ਪੌੜੀ ਸਤਗੁਰ ਹੋਏ ਦਿਆਲ ਤਾਂ ਸ਼ਰਦਾ ਪੂਰੀ ਐ ਸਤਗੁਰ ਹੋਏ ਦਿਆਲ ਨਾ ਕਬਹੂ ਚੂਰੀ ਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀ ਐ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀ ਐ ਸਤਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲ ਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਾ ਨਵ ਨਿਦ ਪਾਈਐ ਸਤਗੁਰ ਹੋਏ ਦਿਆਲ ਤਾ ਸੱਚ ਸਮਾਈਐ ਸਤਗੁਰ ਹੋਏ ਦਿਆਲ ਤਾ ਸ਼ਰਦਾ ਪੂਰੀਐ ਸਤਗੁਰ ਹੋਏ ਦਿਆਲ ਨਕਬ ਹੋਂ ਚੂਰੀਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ ਸਤਗੁਰ ਹੋਏ ਦਿਆਲ ਤਾਂ ਜਮਕੇ ਡਰ ਕੇ ਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਨਵ ਨਿਦ ਪਾਈਐ ਸਤਗੁਰ ਹੋਏ ਦਿਾਲ ਤਾਂ ਸੱਚ ਸਮਾਈ ਐ ਸਤਗੁਰ ਹੋਏ ਦਿਾਲ ਤਾਂ ਸ਼ਰਦਾ ਪੂਰੀ ਐ ਸਤਗੁਰ ਹੋਏ ਦਿਾਲ ਨਕਬ ਹੂੰ ਚੂਰੀ ਐ ਸਤਗੁਰ ਹੋਏ ਦਿਾਲ ਤਾਂ ਦੁੱਖ ਨਾ ਜਾਣੀ ਐ ਸਤਗੁਰ ਹੋਏ ਦਿਾਲ ਤਾਂ ਹਰ ਰੰਗ ਮਾਣੀ ਐ ਸਤਗੁਰ ਹੋਏ ਦਿਆਲ ਤਾ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲ ਤਾ ਸਦ ਹੀ ਸੁਖ ਦੇ ਹਾ ਸਤਗੁਰ ਹੋਏ ਦਿਆਲ ਤਾ ਨਵ ਨਿਦ ਪਾਈ ਐ ਸਤਗੁਰ ਹੋਏ ਦਿਆਲ ਤਾ ਸੱਚ ਸਮਾਈ ਐ ਸਤਗੁਰ ਹੋਏ ਦਿਆਲ ਤਾ ਸ਼ਰਦਾ ਪੂਰੀ ਐ ਸਤਗੁਰ ਹੋਏ ਦਿਆਲ ਨਾ ਕਬਹੂ ਚੂਰੀਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ ਸਤਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤੰਨਵ ਨਿੱਧ ਪਾਈਐ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈਐ ਸਤਗੁਰ ਹੋਏ ਦਿਆਲ ਤਾਂ ਸ਼ਰਦਾ ਪੂਰੀਐ ਸਤਗੁਰ ਹੋਏ ਦਿਆਲ ਨਕਬਹੂ ਚੂਰੀਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤਗੁਰ ਹੋਏ ਦਿਆਲ ਤਾ ਹਰ ਰੰਗ ਮਾਣੀ ਐ ਸਤਗੁਰ ਹੋਏ ਦਿਆਲ ਤਾ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲ ਤਾ ਸਦ ਹੀ ਸੁਖ ਦੇ ਹਾ ਸਤਗੁਰ ਹੋਏ ਦਿਆਲ ਤਾ ਨਵ ਨਿਦ ਪਾਈ ਐ ਸਤਗੁਰ ਹੋਏ ਦਿਆਲ ਤਾ ਸੱਚ ਸਮਾਈ ਐ ਸਤਗੁਰ ਹੋਏ ਦਿਆਲ ਤਾਂ ਸ਼ਰਦਾ ਪੂਰੀਐ ਸਤਗੁਰ ਹੋਏ ਦਿਆਲ ਨਕਬਹੂ ਚੂਰੀਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ ਸਤਗੁਰ ਹੋਏ ਦਿਆਲ ਤਾਂ ਜਮਕਾ ਡਰ ਕੇ ਹਾ ਸਤਗੁਰ ਹੋਏ ਦਿਆਲ ਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਨਵ ਨਿਦ ਪਾਈ ਐ ਸਤਗੁਰ ਹੋਏ ਦਿਆਲ ਤਾ ਸੱਚ ਸਮਾਈ ਐ ਸਤਗੁਰ ਹੋਏ ਦਿਆਲ ਤਾ ਸ਼ਰਦਾ ਪੂਰੀ ਐ ਸਤਗੁਰ ਹੋਏ ਦਿਆਲ ਨਕਬ ਹੂ ਚੂਰੀ ਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ ਸਤਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਾਂ ਨਵ ਨਿਦ ਪਾਈਐ ਸਤਗੁਰ ਹੋਏ ਦਿਾਲ ਤਾਂ ਸੱਚ ਸਮਾਈ ਐ ਸਤਗੁਰ ਹੋਏ ਦਿਾਲ ਤਾਂ ਸ਼ਰਦਾ ਪੂਰੀ ਐ ਸਤਗੁਰ ਹੋਏ ਦਿਾਲ ਨਕਬੋਂ ਚੂਰੀ ਐ ਸਤਗੁਰ ਹੋਏ ਦਿਾਲ ਤਾਂ ਦੁੱਖ ਨਾ ਜਾਣੀ ਐ ਸਤਗੁਰ ਹੋਏ ਦਿਾਲ ਤਾਂ ਹਰ ਰੰਗ ਮਾਣੀ ਐ ਸਤਗੁਰ ਹੋਏ ਦਿਆਲ ਤਾ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲ ਤਾ ਸਦ ਹੀ ਸੁਖ ਦੇ ਹਾ ਸਤਗੁਰ ਹੋਏ ਦਿਆਲ ਤਾ ਨਵ ਨਿਦ ਪਾਈ ਐ ਸਤਗੁਰ ਹੋਏ ਦਿਆਲ ਤਾ ਸੱਚ ਸਮਾਈ ਐ ਸਤਗੁਰ ਹੋਏ ਦਿਆਲ ਤਾ ਸ਼ਰਦਾ ਪੂਰੀ ਐ ਸਤਗੁਰ ਹੋਏ ਦਿਆਲ ਨਕਬ ਹੂ ਚੂਰੀਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ ਸਤਗੁਰ ਹੋਏ ਦਿਆਲ ਤਾਂ ਜਮਕਾ ਡਰ ਕੇ ਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਨਵ ਨਿਧ ਪਾਈਐ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈਐ ਸਤਗੁਰ ਹੋਏ ਦਿਆਲ ਤਾਂ ਸ਼ਰਦਾ ਪੂਰੀਐ ਸਤਗੁਰ ਹੋਏ ਦਿਆਲ ਨਕਬ ਹੋ ਚੂਰੀਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤਗੁਰ ਹੋਏ ਦਿਆਲ ਤਾ ਹਰ ਰੰਗ ਮਾਣੀਐ ਸਤਗੁਰ ਹੋਏ ਦਿਆਲ ਤਾ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲ ਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਾ ਨਵ ਨਿਦ ਪਾਈਐ ਸਤਗੁਰ ਹੋਏ ਦਿਆਲ ਤਾ ਸੱਚ ਸਮਾਈਐ ਸਤਗੁਰ ਹੋਏ ਦਿਆਲ ਤਾਂ ਸ਼ਰਦਾ ਪੂਰੀਐ ਸਤਗੁਰ ਹੋਏ ਦਿਆਲ ਨਕਬਹੂ ਚੂਰੀਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ ਸਤਗੁਰ ਹੋਏ ਦਿਆਲ ਤਾਂ ਜਮਕਾ ਡਰ ਕੇ ਹਾ ਸਤਗੁਰ ਹੋਏ ਦਿਾਲ ਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਾਲ ਤਨਵ ਨਿਦ ਪਾਈ ਐ ਸਤਗੁਰ ਹੋਏ ਦਿਾਲ ਤਾ ਸੱਚ ਸਮਾਈ ਐ ਸਤਗੁਰ ਹੋਏ ਦਿਾਲ ਤਾ ਸ਼ਰਦਾ ਪੂਰੀ ਐ ਸਤਗੁਰ ਹੋਏ ਦਿਾਲ ਨਕਬ ਹੂ ਚੂਰੀ ਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ ਸਤਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਨਵ ਨਿਦ ਪਾਈਐ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਸਤਗੁਰ ਹੋਏ ਦਿਆਲ ਤਾਂ ਸ਼ਰਦਾ ਪੂਰੀ ਐ ਸਤਗੁਰ ਹੋਏ ਦਿਆਲ ਨਕਬ ਹੋ ਚੂਰੀ ਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀ ਐ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀ ਐ ਸਤਗੁਰ ਹੋਏ ਦਿਆਲ ਤਾ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲ ਤਾ ਸਦ ਹੀ ਸੁਖ ਦੇ ਹਾ ਸਤਗੁਰ ਹੋਏ ਦਿਆਲ ਤਾ ਨਵ ਨਿਧ ਪਾਈ ਐ ਸਤਗੁਰ ਹੋਏ ਦਿਆਲ ਤਾ ਸੱਚ ਸਮਾਈ ਐ ਸਤਗੁਰ ਹੋਏ ਦਿਆਲ ਤਾ ਸ਼ਰਦਾ ਪੂਰੀ ਐ ਸਤਗੁਰ ਹੋਏ ਦਿਆਲ ਨਕਬ ਹੂ ਚੂਰੀਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ ਸਤਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤੰਨਵ ਨਿੱਧ ਪਾਈਐ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈਐ ਸਤਗੁਰ ਹੋਏ ਦਿਆਲ ਤਾਂ ਸ਼ਰਦਾ ਪੂਰੀਐ ਸਤਗੁਰ ਹੋਏ ਦਿਆਲ ਨਕਬ ਹੋਂ ਚੂਰੀਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤਗੁਰ ਹੋਏ ਦਿਆਲ ਤਾ ਹਰ ਰੰਗ ਮਾਣੀ ਐ ਸਤਗੁਰ ਹੋਏ ਦਿਆਲ ਤਾ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲ ਤਾ ਸਦ ਹੀ ਸੁਖ ਦੇ ਹਾ ਸਤਗੁਰ ਹੋਏ ਦਿਆਲ ਤਾ ਨਵ ਨਿਦ ਪਾਈ ਐ ਸਤਗੁਰ ਹੋਏ ਦਿਆਲ ਤਾ ਸੱਚ ਸਮਾਈ ਐ ਸਤਗੁਰ ਹੋਏ ਦਿਆਲ ਤਾਂ ਸ਼ਰਦਾ ਪੂਰੀ ਐ ਸਤਗੁਰ ਹੋਏ ਦਿਆਲ ਨਕਬਹੂ ਚੂਰੀ ਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀ ਐ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀ ਐ ਸਤਗੁਰ ਹੋਏ ਦਿਆਲ ਤਾਂ ਜਮਕਾ ਡਰ ਕੇ ਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਨਵ ਨਿਦ ਪਾਈਐ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈਐ ਸਤਗੁਰ ਹੋਏ ਦਿਆਲ ਤਾਂ ਸ਼ਰਦਾ ਪੂਰੀਐ ਸਤਗੁਰ ਹੋਏ ਦਿਆਲ ਨਕਬ ਹੂ ਚੂਰੀਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ ਸਤਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਾਂ ਨਵ ਨਿਦ ਪਾਈਐ ਸਤਗੁਰ ਹੋਏ ਦਿਾਲ ਤਾਂ ਸੱਚ ਸਮਈ ਐ ਸਤਗੁਰ ਹੋਏ ਦਿਾਲ ਤਾਂ ਸ਼ਰਦਾ ਪੂਰੀ ਐ ਸਤਗੁਰ ਹੋਏ ਦਿਾਲ ਨਕਬਹੂ ਚੂਰੀ ਐ ਸਤਗੁਰ ਹੋਏ ਦਿਾਲ ਤਾਂ ਦੁੱਖ ਨਾ ਜਾਣੀ ਐ ਸਤਗੁਰ ਹੋਏ ਦਿਾਲ ਤਾਂ ਹਰ ਰੰਗ ਮਾਣੀ ਐ ਸਤਗੁਰ ਹੋਏ ਦਿਆਲ ਤਾ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲ ਤਾ ਸਦ ਹੀ ਸੁਖ ਦੇ ਹਾ ਸਤਗੁਰ ਹੋਏ ਦਿਆਲ ਤਨਵ ਨਿਦ ਪਾਈ ਐ ਸਤਗੁਰ ਹੋਏ ਦਿਆਲ ਤਾ ਸੱਚ ਸਮਾਈ ਐ ਸਤਗੁਰ ਹੋਏ ਦਿਆਲ ਤਾ ਸ਼ਰਦਾ ਪੂਰੀ ਐ ਸਤਗੁਰ ਹੋਏ ਦਿਆਲ ਨਕਬ ਹੂ ਚੂਰੀਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ ਸਤਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਨਵ ਨਿਦ ਪਾਈਐ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈਐ ਸਤਗੁਰ ਹੋਏ ਦਿਆਲ ਤਾਂ ਸ਼ਰਦਾ ਪੂਰੀਐ ਸਤਗੁਰ ਹੋਏ ਦਿਆਲ ਨਕਬ ਹੂ ਚੂਰੀਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤਗੁਰ ਹੋਏ ਦਿਆਲ ਤਾ ਹਰ ਰੰਗ ਮਾਣੀਐ ਸਤਗੁਰ ਹੋਏ ਦਿਆਲ ਤਾ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲ ਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਨਵ ਨਿਧ ਪਾਈਐ ਸਤਗੁਰ ਹੋਏ ਦਿਆਲ ਤਾ ਸੱਚ ਸਮਾਈਐ ਸਤ ਗੁਰ ਹੋਏ ਦਿਾਲ ਤਨਵ ਨਿਦ ਪਾਈ ਐ ਸਤ ਗੁਰ ਹੋਏ ਦਿਾਲ ਤਾ ਸੱਚ ਸਮਾਈ ਐ ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ